ਹਾਂਜੀ, ਸਤਿ ਸ੍ਰੀ ਅਕਾਲ ਜੀ। ਸਾਡੇ ਕੋਲ ਇੱਕ ਰਿਸ਼ਤਾ ਆਇਆ ਜੀ ਸੰਗਰੂਰ ਤੋਂ। ਇਹ ਦੋ ਭਰਾ ਨੇ ਜੀ, ਦੋਨਾਂ ਵਾਸਤੇ ਇਹ ਰਿਸ਼ਤਾ ਦੇਖਦੇ ਨੇ। ਉਮਰ ਹੈਗੀ ਜੀ ਮੁੰਡੇ ਦੀ 91 ਦੀ ਤੇ 12 ਪਾਸ ਹੈ, ਕੱਦ ਹੈਗਾ 5'7। ਮੁੰਡਾ ਕੰਪਨੀ ਦੇ ਵਿੱਚ ਕੰਮ ਕਰਦਾ, 22,000 ਰੁਪਈਆ ਤਨਖਾਹ ਲੈਂਦਾ ਇਹ। ਇਹ ਮੁੰਡਾ ਹੈਗਾ ਜੀ ਛੋਟਾ ਇਹਨਾਂ ਦਾ ਤੇ ਇਹ ਦੋ ਭਰਾ ਨੇ। ਦੂਜੇ ਭਰਾ ਦੇ ਦੋ ਕੁੜੀਆਂ ਨੇ, ਉਹਦੇ ਘਰ ਵਾਲੀ ਦੀ ਡੈਥ ਹੋ ਗਈ। ਇਹ ਦੋਨਾਂ ਵਾਸਤੇ ਇਹ ਲੜਕੀਆਂ ਦੇਖਦੇ ਨੇ। ਇਹਨਾਂ ਨੂੰ ਸੋਹਣੀਆਂ ਕੁੜੀਆਂ ਹੋਣ, ਵਧੀਆ ਘਰੋਂ ਵੀ, ਮਤਲਬ ਕਿ ਵੀ ਪਰਿਵਾਰ ਦੇ ਵਿੱਚੋਂ ਹੋਣ, ਵਧੀਆ ਇਹਨਾਂ ਨਾਲ ਮਿਲਵਰਤਨ ਵਾਲੇ ਬੰਦੇ ਹੋਣ। ਇਹਨਾਂ ਦਾ ਨੰਬਰ ਹੈਗਾ ਜੀ 7528831723। ਇਹ ਇਹਨਾਂ ਦਾ ਨੰਬਰ ਹੈ। ਇਹਨਾਂ ਨਾਲ ਵੀ ਤੁਸੀਂ ਗੱਲ ਕਰ ਸਕਦੇ ਹੋ, ਸਕਰੀਨ ਤੇ ਦਿੱਤੇ ਹੋਏ ਨੰਬਰ ਤੇ ਵੀ ਤੁਸੀਂ ਗੱਲ ਕਰ ਸਕਦੇ ਹੋ। ਹਾਂਜੀ, ਇਹ ਆ ਗਿਆ ਦੂਜਾ ਰਿਸ਼ਤਾ। ਇਹ ਹੈਗਾ ਜੀ ਫਗਵਾੜੇ ਤੋਂ ਮੁੰਡੇ ਦਾ ਰਿਸ਼ਤਾ ਜੀ। ਇਹ ਪੰਡਤਾਂ ਦੇ ਦਾ, ਉਮਰ ਹੈਗੀ 34 ਸਾਲ, BA ਪਾਸ ਹੈ ਮੁੰਡਾ, ਕੱਦ ਹੈਗਾ 5'8। ਚਾਰ ਭਰਾ ਨੇ ਜੀ ਇਹ, ਤਿੰਨ ਵਿਆਹੇ ਹੋਏ ਨੇ। ਇੱਕ ਭਰਾ ਇਹਦਾ ਇਟਲੀ ਦੇ ਵਿੱਚ ਹੈ। ਸਿੰਪਲ ਘਰ ਹੈ ਇਹਨਾਂ ਦਾ, ਦੋ ਪਲਾਟ ਨੇ ਇਹਨਾਂ ਦੇ। ਇਹ ਪਿੰਡ ਵਿੱਚ ਹੀ ਰਹਿੰਦੇ ਨੇ। ਪਾਪਾ ਦਾ ਇਹਦੇ ਦਾ ਟਰਾਂਸਪੋਰਟ ਦਾ ਕੰਮ ਹੈ ਜੀ, ਗੱਡੀਆਂ ਦਾ ਇਹਨਾਂ ਦਾ। ਇਹ ਮੁੰਡਾ ਵੀ ਗੱਡੀਆਂ ਦਾ ਹੀ ਕੰਮ ਕਰਦਾ ਹੈ, ਜਿਵੇਂ ਕਹਿ ਲਓ ਵੀ ਟੂਰਿਸਟਾਂ ਤੇ ਗੱਡੀਆਂ ਲੈ ਕੇ ਜਾਂਦਾ ਇਹ। ਇਹਨਾਂ ਦੇ ਚਾਰ ਗੱਡੀਆਂ ਨੇ ਜੀ, ਕਾਰਾਂ ਚਾਰ, ਤੇ ਇੱਕ ਸਕੂਲ ਵੈਨ ਹੈ ਇਹਨਾਂ ਦੇ, ਇੱਕ ਹੈਗਾ ਇਹਨਾਂ ਦੇ ਟਰੱਕ। ਤੇ ਇਹਨਾਂ ਦਾ ਨੰਬਰ ਹੈਗਾ, ਇਹਨਾਂ ਨੂੰ ਵਧੀਆ ਕੁੜੀ ਚਾਹੀਦੀ ਹੈ ਜੀ, ਪੰਡਤਾਂ ਦੀ ਹੋਵੇ ਕੁੜੀ, ਵਧੀਆ ਹੋਵੇ ਤੇ ਪਰਿਵਾਰ ਮਿਲਵਰਤਨ ਵਾਲਾ ਹੋਵੇ, ਵਧੀਆ ਘਰੇਲੂ ਕੁੜੀ ਚਾਹੀਦੀ ਹੈ। 9872779936 ਇਹਨਾਂ ਦਾ ਨੰਬਰ ਹੈ ਜੀ। ਇਹਨਾਂ ਨਾਲ ਵੀ ਤੁਸੀਂ ਸਿੱਧੀ ਗੱਲ ਕਰ ਸਕਦੇ ਹੋ, ਤੁਸੀਂ ਸਾਡੇ ਨਾਲ ਵੀ ਸਿੱਧੀ ਗੱਲ ਕਰ ਸਕਦੇ ਹੋ ਦਿੱਤੇ ਹੋਏ ਸਕਰੀਨ ਤੇ ਨੰਬਰਾਂ ਤੇ। ਦੂਜਾ ਰਿਸ਼ਤਾ ਜੀ, ਇਹ ਵੀ ਫਗਵਾੜੇ ਤੋਂ ਹੈ। ਇਹ ਰਵਿਦਾਸਾਂ ਦਾ ਰਿਸ਼ਤਾ ਹੈ। ਉਮਰ ਹੈਗੀ ਜੀ ਇਹਨਾਂ ਦੀ 42, 8 ਪਾਸ ਨੇ ਇਹ, ਕੱਦ ਹੈਗਾ 5'2। ਤਿੰਨ ਭਰਾ ਨੇ, ਦੋ ਵਿਆਹੇ ਹੋਏ ਨੇ ਤੇ ਇੱਕ ਭਰਾ ਇਹਦਾ ਵੱਖਰਾ ਹੈ ਤੇ ਇੱਕ ਇਹਨਾਂ ਦੇ ਨਾਲ ਰਹਿੰਦਾ ਹੈ। ਠੀਕ ਹੈ ਜੀ। ਤੇ ਇਹ ਮੁੰਡਾ ਫੈਕਟਰੀ ਦੇ ਵਿੱਚ ਕੰਮ ਕਰਦਾ, 12,000 ਰੁਪਈਆ ਇਹ ਤਨਖਾਹ ਲੈਂਦਾ। ਪਾਪਾ ਟੇਲਰ ਦਾ ਕੰਮ ਕਰਦੇ ਨੇ। ਸ਼ਹਿਰ ਦੇ ਵਿੱਚ ਇਹਨਾਂ ਦਾ ਘਰ ਹੈ ਜੀ।
ਮਾਤਾ ਹੈ ਨਹੀਂ ਇਹਦੇ ਮੁੰਡੇ ਦੇ। 3 ਮਰਲੇ ਇਹਨਾਂ ਦੇ, ਇੱਕ ਲਵੇ ਪਲਾਟ ਲਿਆ ਹੋਇਆ। ਕੁੜੀ ਇਹਨਾਂ ਨੂੰ ਘਰੇਲੂ ਚਾਹੀਦੀ ਹੈ, ਵਧੀਆ ਘਰੋਂ ਹੋਵੇ, ਮਿਲਵਰਤਨ ਵਾਲੇ ਬੰਦੇ ਹੋਣ। 9056207292 ਇਹਨਾਂ ਦਾ ਨੰਬਰ ਹੈ ਜੀ। ਇਹਦੇ ਉੱਤੇ ਵੀ ਤੁਸੀਂ ਗੱਲ ਕਰ ਸਕਦੇ ਹੋ, ਸਕਰੀਨ 'ਤੇ ਦਿੱਤੇ ਹੋਏ ਨੰਬਰਾਂ 'ਤੇ ਵੀ ਗੱਲ ਕਰ ਸਕਦੇ ਹੋ ਤੁਸੀਂ। ਅੱਗੇ ਰਿਸ਼ਤਾ ਜੀ ਪੰਡਤਾਂ ਦਾ ਲੁਧਿਆਣੇ ਤੋਂ। ਉਮਰ ਹੈਗੀ ਜੀ ਇਹਨਾਂ ਦੀ 93 ਦਾ ਬਰਥ ਹੈ ਮੁੰਡੇ ਦਾ, 12 ਪਾਸ ਹੈ, ਕੱਦ ਹੈਗਾ 5'6, ਇੱਕ ਭੈਣ ਆ ਉਹ ਵਿਆਹੀ ਹੋਈ ਹੈ ਅਤੇ ਇੱਕ ਭਰਾ ਹੈ ਉਹ ਅਲੱਗ ਰਹਿੰਦਾ, ਉਹ ਵੀ ਵਿਆਹਿਆ ਹੋਇਆ। ਪਾਪਾ ਦੀ ਡੈਥ ਹੋਈ ਹੋਈ ਹੈ, ਮੰਮਾ ਹੈਗੇ ਨੇ। ਪਾਪਾ ਅਤੇ ਮੰਮਾ ਦੋਏ ਸਰਕਾਰੀ ਜੋਬ ਕਰਦੇ ਅਤੇ ਪਿਲਸਣ ਹੋਈ ਹੋਈ ਹੈ ਉਹਨਾਂ ਦੀ, ਪਾਪਾ ਦੀ ਡੈਥ ਹੋ ਗਈ। ਅਤੇ ਮੁੰਡਾ ਹੁਣ ਦੁਕਾਨ ਲੇਡੀਜ਼ ਕੱਪੜਿਆਂ ਦੀ ਦੁਕਾਨ ਕਰਦਾ ਜੀ, ਉਹ ਰੈਡੀਮੇਡ ਕੱਪੜੇ, ਲੇਡੀਜ਼ ਸੂਟ, ਅਤੇ ਉਹਦੀ ਆਪਦੀ ਦੁਕਾਨ ਹੈ, ਘਰ ਆਪਦਾ ਲੁਧਿਆਣੇ ਦੇ ਵਿੱਚ, ਦੁਕਾਨ ਵੀ ਉਹਦੀ ਆਪਦੀ ਹੈ ਲੁਧਿਆਣੇ ਦੇ ਵਿੱਚ, ਜਿਹੜੀ ਕਿ 58 ਲੱਖ ਦੀ ਦੁਕਾਨ ਹੈ ਅਤੇ ਘਰ ਵੀ ਲੁਧਿਆਣੇ ਦੇ ਵਿੱਚ ਹੈ। ਠੀਕ ਹੈ ਜੀ, ਇਹਨਾਂ ਦਾ ਵਧੀਆ ਘਰ-ਬਾਰ ਹੈ ਅਤੇ ਮੁੰਡਾ ਪੰਡਤਾਂ ਦਾ ਹੈ। ਇਹਨਾਂ ਨੂੰ ਵਧੀਆ ਮਿਲਵਰਤਨ ਵਾਲੇ ਬੰਦੇ ਚਾਹੀਦੇ ਨੇ ਜੀ। 9041680998 ਇਹਨਾਂ ਦਾ ਨੰਬਰ ਹੈ ਜੀ ਇਹ। ਅਤੇ ਅੱਗੇ ਰਿਸ਼ਤਾ ਹੈਗਾ ਜੀ ਜੱਟ ਅੰਮ੍ਰਿਤਸਰ ਤੋਂ, ਜ਼ਿਲ੍ਹਾ ਅੰਮ੍ਰਿਤਸਰ। 30 ਸਾਲ ਮੁੰਡੇ ਦੀ ਉਮਰ ਹੈ, 12 ਪਾਸ ਹੈ, ਕੱਦ ਹੈਗਾ ਜੀ 5'9। ਭੈਣ ਇੱਕ ਵਿਆਹੀ ਹੋਈ ਹੈ, ਉਹ ਆਸਟ੍ਰੇਲੀਆ ਦੇ ਵਿੱਚ ਭੈਣ ਡਾਕਟਰ ਹੈ ਅਤੇ ਉਹ ਆਸਟ੍ਰੇਲੀਆ ਦੇ ਵਿੱਚ PR ਹੈ ਜੀ ਉਹ। ਮੁੰਡਾ ਹੈਗਾ ਪੁਰਤਗਾਲ ਦੇ ਵਿੱਚ PR ਜੀ, ਜਰਮਨ ਦੇ ਵਿੱਚ ਕੰਮ ਕਰਦਾ ਇਹ। 3 ਮੰਜ਼ਿਲਾ ਇਹਨਾਂ ਦਾ ਘਰ ਹੈ, 4 ਕਿੱਲੇ ਇਹਨਾਂ ਦੇ ਜ਼ਮੀਨ ਦੇ ਨੇ ਅਤੇ ਕੰਮ ਮੁੰਡਾ ਜਰਮਨ ਵਿੱਚ ਕਰਦਾ ਹੈ। ਅੰਮ੍ਰਿਤਸਰ ਬਾਈਪਾਸ 'ਤੇ ਇਹਨਾਂ ਦਾ ਘਰ ਹੈ ਜੀ। ਇਹਨਾਂ ਦੀ ਜ਼ਮੀਨ ਹੈਗੀ ਹੈ ਮਜੀਠੀਆ ਦੇ ਲਵੇ ਇਹਨਾਂ ਦਾ ਪਿੰਡ ਪੈਂਦਾ, ਉੱਥੇ ਇਹਨਾਂ ਦੀ ਜ਼ਮੀਨ ਹੈ ਅਤੇ ਬਾਈਪਾਸ ਦੇ ਲਵੇ ਇਹਨਾਂ ਦੇ ਵੇਰਕਾ ਦੇ ਫੈਕਟਰੀ ਦੇ ਕੋਲ ਇਹਨਾਂ ਦਾ ਘਰ ਹੈ। ਇਹਨਾਂ ਨੂੰ ਕੁੜੀ ਚਾਹੀਦੀ ਆ ਪੜ੍ਹੀ ਲਿਖੀ ਅਤੇ ਸੋਹਣੀ। ਇਹਨਾਂ ਦੀ ਮੰਗ ਡਿਮਾਂਡ ਕੋਈ ਨਹੀਂ ਹੈਗੀ। ਇਹਨਾਂ ਨਾਲ ਸਿੱਧੀ ਗੱਲ ਕਰ ਸਕਦੇ ਹੋ, 9855773949 ਇਹ ਇਹਨਾਂ ਦਾ ਨੰਬਰ ਹੈ, ਇਹਨਾਂ ਨਾਲ ਸਿੱਧੀ ਵੀ ਤੁਸੀਂ ਗੱਲ ਕਰ ਸਕਦੇ ਹੋ। ਅੱਗੇ ਰਿਸ਼ਤਾ ਆ ਗਿਆ ਜੀ, ਇਹ ਗੁੱਜਰ ਬਾਣੀਆਂ ਦਾ ਮੁੰਡਾ ਪਾਕਿਸਤਾਨ ਤੋਂ ਆ, ਇਹ ਇਟਲੀ ਦੇ ਵਿੱਚ ਰਹਿੰਦਾ, ਇਹ PR ਹੈ ਜੀ ਇਟਲੀ ਦੇ ਵਿੱਚ। ਉਮਰ ਹੈਗੀ ਇਹਨਾਂ ਦੀ 80 ਦਾ ਜਨਮ ਹੈ ਇਹਨਾਂ ਦਾ, 10 ਪਾਸ ਨੇ ਇਹ, 1980 ਦਾ ਜਨਮ ਹੈ, 10 ਪਾਸ ਨੇ ਇਹ। ਇਹਨਾਂ ਦੀ 18,000 ਯੂਰੋ ਕਮਾਉਂਦੇ ਨੇ ਇਹ। ਦੋ ਭੈਣਾਂ ਨੇ, ਤਿੰਨ ਭਰਾ ਨੇ। ਇਟਲੀ 'ਚ ਵਰਕਰ ਦਾ ਕੰਮ ਕਰਦਾ ਮੁੰਡਾ, ਵਧੀਆ ਇਨਕਮ ਆਪਦੀ ਕਮਾਉਂਦਾ ਉੱਥੇ।
ਇਹਦਾ ਜਿਹੜਾ ਨੰਬਰ ਹੈ ਜੀ, ਇਹ ਇਹਨਾਂ ਨੂੰ ਵੀ ਤੁਸੀਂ ਗੱਲ ਕਰ ਸਕਦੇ ਹੋ, ਸਾਡੇ ਨਾਲ ਵੀ ਤੁਸੀਂ ਗੱਲ ਕਰ ਸਕਦੇ ਹੋ। +393285725474। ਇਹਨਾਂ ਵਿੱਚੋਂ ਪਾਕਿਸਤਾਨ ਦੇ ਵਿੱਚੋਂ ਵੀ ਇਹਨਾਂ ਨਾਲ ਗੱਲ ਕਰ ਸਕਦੇ ਹੋ ਤੁਸੀਂ ਤੇ ਹੋਰ ਵੀ ਕੰਟਰੀ ਦਾ ਕੋਈ ਬੰਦਾ ਇਹਨਾਂ ਨਾਲ ਗੱਲ ਕਰ ਸਕਦਾ। ਗੁੱਜਰ ਬਾਣੀਆਂ ਦਾ ਮੁੰਡਾ ਜੀ ਇਹ। ਇਹ ਇਟਲੀ ਦਾ PR ਹੈ, ਪਾਕਿਸਤਾਨ ਦੇ ਰਹਿਣ ਵਾਲਾ ਇਹ। ਇਹਨਾਂ ਨਾਲ ਤੁਸੀਂ ਕੋਈ ਵੀ ਗੱਲ ਕਰ ਸਕਦਾ। ਸਾਡੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ। ਧੰਨਵਾਦ ਜੀ।